ਆਪਾਂ ਬਣਾਉਣ ਲੱਗੇ ਹੈਗੇ ਅੱਜ ਸੁੰਢ ਦਾ ਸੰਢੋਲਾ। ਆਪਾਂ ਲਈ ਹੋਈ ਹੈ ਸੁੰਢ, ਇਹ ਗੱਠੀਆਂ ਵਾਲੀ ਸੁੰਢ ਆ, ਤੁਸੀਂ ਚਾਹੋ ਤਾਂ ਪਾਊਡਰ ਵਾਲੀ ਵੀ ਸੁੰਢ ਲੈ ਸਕਦੇ ਹੋ। ਤੇ ਲਿਆ ਹੋਇਆ ਆਪਾਂ ਗੁੜ। ਇਹਨਾਂ ਦੋਨਾਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਕੁੱਟ ਲੈਣਾ ਆ, ਇਹਦਾ ਚੰਗੀ ਤਰ੍ਹਾਂ ਪਾਊਡਰ ਬਣਾ ਲੈਣਾ ਆਪਾਂ ਸੁੰਢ ਦਾ। ਤੇ ਚਲੋ ਪਹਿਲਾਂ ਇਹਨੂੰ ਕੁੱਟਦੇ ਹਾਂ। ਆਪਾਂ ਲਿਆ ਹੋਇਆ ਆ ਆਹ ਲੋਹੇ ਦਾ ਚੱਠੂ, ਸਾਡੇ ਘਰ ਤੇ ਇਹਨੂੰ ਚੱਠੂ ਬੋਲਦੇ ਆ। ਬਾਕੀ ਤੁਸੀਂ ਜੋ ਕਹਿੰਦੇ ਹੋ ਕਮੈਂਟਾਂ ਵਿੱਚ ਜ਼ਰੂਰ ਕਰਕੇ ਦੱਸਿਓ, ਕੀ ਕਹਿੰਦੇ ਹੋ ਤੁਸੀਂ ਇਹਨੂੰ। ਹੁਣ ਆਪਾਂ ਤਿੰਨ ਤੇ ਦੋ ਹੋਰ ਪਾ ਲੈਂਦੇ ਆ। ਇੰਨੀਆਂ ਕੁ ਗੱਠੀਆਂ ਆਪਾਂ ਕੁੱਟ ਲੈਣੀਆਂ ਤੇ ਇਹਨਾਂ ਦਾ ਚੰਗੀ ਤਰ੍ਹਾਂ ਪਾਊਡਰ ਬਣਾ ਲੈਣਾ ਆ। ਜਿਹੜਾ ਸੰਢੋਲਾ ਹੁੰਦਾ ਆ, ਇਹ ਸੁੰਢ ਹੁੰਦੀ ਹੈ, ਇਹ ਲੱਕ ਦਾ ਦਰਦ, ਗੋਡੇ ਦਰਦ, ਸਰਦੀ ਖਾਂਸੀ ਸਾਰਿਆਂ ਵਿੱਚ ਇਹ ਹੈਲਪ ਕਰਦਾ ਉਹਨਾਂ ਤੋਂ ਸਾਨੂੰ ਬਚਾਅ ਕਰਨ ਦੇ ਵਿੱਚ। ਤੇ ਚਲੋ ਕੁੱਟਦੇ ਆਂ, ਪਹਿਲਾਂ ਚੰਗੀ ਤਰ੍ਹਾਂ ਕੁੱਟ ਲੈਂਦੇ ਆ। ਦੇਖੋ, ਥੋੜ੍ਹੀ ਥੋੜ੍ਹੀ ਉਹ ਕੁੱਟ ਹੋਣ ਲੱਗ ਪਈ ਆ। ਇਸ ਤਰ੍ਹਾਂ ਹੌਲੀ ਹੌਲੀ ਆਪਾਂ ਇਹਨੂੰ ਕੁੱਟਦੇ ਜਾਣਾ ਤੇ ਜਦ ਤੱਕ ਪਾਊਡਰ ਨਾ ਬਣ ਜਾਵੇ। ਬਾਜ਼ਾਰ ਵਿੱਚੋਂ ਪਾਊਡਰ ਵੀ ਮਿਲਦਾ ਹੈ ਤੇ ਇੱਦਾਂ ਗੱਠੀਆਂ ਵੀ ਮਿਲਦੀਆਂ ਹਨ। ਸਾਨੂੰ ਪਾਊਡਰ ਦੀ ਜਗ੍ਹਾ ਇੱਦਾਂ ਆਪ ਕੁੱਟਣਾ ਸਹੀ ਲੱਗਦਾ ਆ, ਇਸ ਲਈ ਅਸੀਂ ਆਪ ਹੀ ਇਹ ਕੁੱਟ ਕੇ ਪਾਊਡਰ ਬਣਾ ਲੈਣਾ। ਇਹ ਬਹੁਤ ਹੀ ਫਾਇਦੇਮੰਦ ਹੁੰਦੀ ਹੈ ਸਰੀਰ ਦੇ ਲਈ। ਸੁੰਢ ਨੂੰ ਆਪਾਂ ਕੁੱਟ ਲਿਆ ਆ, ਇਹਦਾ ਪਾਊਡਰ ਹੁਣ ਬਣ ਗਿਆ ਚੰਗੀ ਤਰ੍ਹਾਂ। ਸੁੰਢ ਵੇ ਕਿਆ ਆ, ਇੱਕ ਅਦਰਕ ਹੀ ਹੁੰਦਾ ਆ, ਸੁੱਕਿਆ ਹੋਇਆ ਅਦਰਕ ਨੂੰ ਹੀ ਸੁੰਢ ਬੋਲ ਦਿੰਦੇ ਆ। ਤੇ ਹੁਣ ਇਹ ਪਾਊਡਰ ਬਣ ਗਿਆ ਬਿਲਕੁਲ ਜਿੱਦਾਂ ਦਾ ਬਾਜ਼ਾਰ ਵਿੱਚ ਹੁੰਦਾ ਹੈ। ਤੇ ਹੁਣ ਆਪਾਂ ਗੁੜ ਨੂੰ ਕੁੱਟਾਂਗੇ, ਥੋੜ੍ਹਾ ਥੋੜ੍ਹਾ ਹੋਰ ਮਤਲਬ ਕਿ ਕੁੱਟ ਲਵਾਂਗੇ, ਗੁੜ ਤੇ ਸੱਟ ਮਾਰ ਲਵਾਂਗੇ। ਚਲੋ, ਹੁਣ ਆਪਾਂ ਗੁੜ ਨੂੰ ਥੋੜ੍ਹਾ ਥੋੜ੍ਹਾ ਹੋਰ ਛੋਟੇ ਟੁਕੜਿਆਂ ਵਿੱਚ ਕਰ ਲਵਾਂਗੇ। ਇਹਦੇ ਵਿੱਚ ਦੋ ਚਾਰ ਸੱਟਾਂ ਮਾਰ ਕੇ ਇਹਨੂੰ ਕੁੱਟ ਲਵਾਂਗੇ। ਗੁੜ ਵੀ ਕੁੱਟ ਲਿਆ ਆ ਆਪਾਂ। ਆਪਾਂ ਹੁਣ ਇੱਥੇ ਕਿੰਨੇ ਚਮਚੇ ਲਵਾਂਗੇ? ਆਪਾਂ ਇੱਕ ਪੂਰਾ ਚਮਚਾ ਲਿਆ, ਕਿਉਂਕਿ ਆਪਾਂ ਥੋੜ੍ਹਾ ਜਿਹਾ ਬਣਾਉਣਾ, ਇਸ ਲਈ ਆਪਾਂ ਆਹ ਛੋਟਾ ਜਿਹਾ ਬਰਤਨ ਲਿਆ। ਇਹਨੂੰ ਆਪਾਂ ਹੁਣ ਗੈਸ 'ਤੇ ਰੱਖ ਦੇਵਾਂਗੇ, ਥੋੜ੍ਹਾ ਜਿਹਾ ਗਰਮ ਕਰ ਲਵਾਂਗੇ।
ਘੇ ਗਰਮ ਹੋ ਗਿਆ ਤੇ ਆਪਾਂ ਇਹਦੇ ਵਿੱਚ ਹੁਣ 2 ਕੁ ਚਮਚੇ ਲਾਵਾਂਗੇ ਸੁੰਢ ਦੇ, ਬਿਲਕੁਲ ਆਪਾਂ ਥੋੜੀ ਜਿਹੀ ਬਣਾਉਣੀ ਆ। ਫਿਰ ਇਹਨੂੰ ਹੁਣ ਆਪਾਂ ਸੁੰਢ ਨੂੰ ਭੁੰਨ ਲੈਣਾ ਆ।
ਆਪਾਂ ਹੋਰ ਪਾ ਸਕਦੇ।
ਥੋੜਾ ਜਿਹਾ ਘੇ ਆਪਾਂ ਹੋਰ ਪਾ ਲਿਆ ਕਿਉਂਕਿ ਸਾਨੂੰ ਘੱਟ ਲੱਗਦਾ ਸੀਗਾ। ਆਪਾਂ ਹਿਲਾਉਂਦੇ ਰਹਿਣਾ ਆ। ਇਹ ਜਿਹੜਾ ਸੰਢੋਲਾ ਹੁੰਦਾ ਉੱਦਾਂ ਤਾਂ ਇਹਨੂੰ ਸਰਦੀਆਂ 'ਚ ਖਾਂਦੇ ਆ, ਬਟ ਜਦੋਂ ਕਿਤੇ ਦਰਦ ਵਗੈਰਾ ਹੋਵੇ ਨਾ ਜੋੜਾਂ ਵਿੱਚ ਜਾਂ ਬਾਈ ਹੋ ਜਾਵੇ ਤਾਂ ਆਪਾਂ ਉਦੋਂ ਬਣਾ ਕੇ ਖਾ ਸਕਦੇ ਆ। ਜੇ ਤੁਸੀਂ ਫਿੱਕੇ ਦੁੱਧ ਨਾਲ ਪੀਂਦੇ ਹੋ ਤਾਂ ਹੋਰ ਵੀ ਫਾਇਦੇਮੰਦ ਹੁੰਦਾ ਆ। ਥੋੜਾ ਜਿਹਾ ਆਪਾਂ ਘੇ ਹੋਰ ਪਾਇਆ, ਥੋੜਾ ਜਿਹਾ ਹੋਰ ਪਕਾਵਾਂਗੇ 2-3 ਮਿੰਟ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਗੁੜ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਹ ਖਾਣ ਵਿੱਚ ਗਰਮ ਗਰਮ ਹੀ ਸਵਾਦ ਲੱਗਦੀ ਆ, ਠੰਡੀ ਹੋਈ ਤੇ ਤਾਂ ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਮਿਕਸ ਕਰ ਲੈਣਾ। ਜਦੋਂ ਸੁੰਢ ਗਰਮ ਹੋਵੇ ਉਦੋਂ ਹੀ ਨੀਚੇ ਉਤਾਰ ਕੇ ਜਲਦੀ ਜਲਦੀ ਗੁੜ ਮਿਕਸ ਕਰਨਾ, ਕਿਉਂਕਿ ਜੇ ਤੁਸੀਂ ਗੈਸ ਔਨ ਕਰਕੇ ਵਿੱਚ ਗੁੜ ਮਿਕਸ ਕਰਦੇ ਹੋ ਤਾਂ ਕਈ ਵੇਲੇ ਗੁੜ ਜ਼ਿਆਦਾ ਗਰਮ ਹੋ ਜਾਂਦਾ ਤੇ ਗੱਚਕ ਵਾਂਗੂ ਹੋ ਜਾਂਦਾ ਤੇ ਉਹ ਫਿਰ ਖਾ ਨਹੀਂ ਹੁੰਦੀ। ਇਸ ਲਈ ਆਪਾਂ ਨੀਚੇ ਉਤਾਰ ਕੇ ਇਹਦੇ ਵਿੱਚ ਤਿਆਰ ਕੀਤੀ ਹੈ। ਹੁਣ ਇਹ ਬਣ ਗਿਆ ਹੈ ਸੰਢੋਲਾ। ਬਸ ਇੰਨਾ ਹੀ ਆਸਾਨ ਕੰਮ ਹੁੰਦਾ ਆ। ਤੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ।